ਸਤਿਕਾਰਯੋਗ ਦਰਸ਼ਕੋ, Nawan Punjab ਚੈਨਲ ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਆਪਾਂ ਕੁਝ ਭਖਦੇ ਮੁੱਦਿਆਂ ਬਾਰੇ ਗੱਲ ਕਰਾਂਗੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਇਸ ਵੇਲੇ ਮੌਜੂਦ ਨੇ ਉੱਘੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਚੈਨਲ ਤੇ।
ਸ਼ੁਕਰੀਆ ਜੀ ਬਹੁਤ ਬਹੁਤ ਗਿੱਲ ਸਾਹਿਬ।
ਅਹ ਬਿਨਾਂ ਕੋਈ ਭੂਮਿਕਾ ਬੰਨੇ ਮੈਂ ਗੱਲ ਸ਼ੁਰੂ ਕਰਦਾ ਵੀ ਅੱਜ ਛੱਬੀ ਤਰੀਕ ਆ ਤੇ ਕੱਲ ਪੱਚੀ ਤਰੀਕ ਸੀ।
ਜੀ। ਜੀ।
ਪੱਚੀ ਤੇ ਛੱਬੀ ਦੀ ਦਰਮਿਆਨੀ ਰਾਤ ਅੱਜ ਤੋਂ ਪੰਜਾਹ ਸਾਲ ਪਹਿਲਾਂ ਐਮਰਜੈਂਸੀ ਡਿਕਲੇਅਰ ਕੀਤੀ ਗਈ ਸੀ, ਐਲਾਨੀ ਗਈ ਸੀ ਤੇ ਲਗਭਗ ਉੱਨੀ ਮਹੀਨੇ ਐਮਰਜੈਂਸੀ ਦਾ ਦੌਰ ਦੇਸ਼ ਨੇ ਦੇਖਿਆ।
ਜੀ। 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 ਜੀ।
ਹਾਲਾਂਕਿ ਉਸ ਤੋਂ ਬਾਅਦ ਹਾਲਾਤ ਬਹੁਤ ਬਦਲ ਗਏ ਨੇ। ਐਮਰਜੈਂਸੀ ਤੋਂ ਬਾਅਦ ਸੱਤਾ ਤਬਦੀਲੀ ਹੋਈ ਔਰ ਬੁਰੀ ਤਰ੍ਹਾਂ ਹਾਰ ਹੁੰਦੀ ਆ ਉਸ ਵੇਲੇ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਦੀ, ਤੇ ਉਹਨਾਂ ਨੇ ਆਪਣੇ ਜਿਉਂਦੇ ਜੀ ਵੀ ਇਸ ਲਈ ਮਾਫੀ ਮੰਗੀ। ਬਾਅਦ ਚ ਜਿਹੜੇ ਉਹਨਾਂ ਦੇ ਜਾਨਸ਼ੀਨ ਸੀ ਜਾਂ ਉਸ ਤੋਂ ਬਾਅਦ ਰਾਜੀਵ ਗਾਂਧੀ ਜੀ ਨੇ ਵੀ ਤੇ ਹੁਣ ਰਾਹੁਲ ਗਾਂਧੀ ਜੀ ਨੇ, ਸੋਨੀਆ ਗਾਂਧੀ ਨੇ, ਉਹਨਾਂ ਦੇ ਪਰਿਵਾਰ ਨੇ ਇਸ ਮਾਮਲੇ ਤੇ ਕਈ ਵਾਰ ਮਾਫੀ ਮੰਗੀ, ਲੇਕਿਨ ਹਾਲੇ ਵੀ ਇਹ ਜਿਹੜਾ ਦਾਗ ਹੈ ਇਹ ਅਜੇ ਉਹਨਾਂ ਦੇ ਨਾਲ ਚੁੰਬੜਿਆ ਹੋਇਆ।
ਜੀ।
ਤੇ ਸਾਡੀ ਸਰਕਾਰ ਪਿਛਲੇ ਗਿਆਰਾਂ ਸਾਲ ਤੋਂ, ਮੋਦੀ ਸਾਹਿਬ ਜਦੋਂ ਤੋਂ ਆਏ ਨੇ, ਕਿਉਂਕਿ ਦੋ ਹਜ਼ਾਰ ਦੋ ਤੋਂ ਉਹ ਗੁਜਰਾਤ ਦੇ ਵਿੱਚ ਇਹਨੂੰ ਸੰਵਿਧਾਨ ਕਤਲ ਦੇ ਦਿਵਸ ਦੇ ਰੂਪ ਦੇ ਵਿੱਚ ਮਨਾਉਂਦੇ ਰਹੇ ਨੇ, ਸੰਵਿਧਾਨ ਦੀ ਹੱਤਿਆ ਹੱਤਿਆ ਦੇ ਰੂਪ 'ਚ ਮਨਾਉਂਦੇ ਰਹੇ ਨੇ, ਤੇ ਹੁਣ ਪਿਛਲੇ ਗਿਆਰਾਂ ਸਾਲ ਤੋਂ ਇਹ ਮਨਾਈ ਜਾ ਰਹੀ ਆ ਤੇ ਕੱਲ ਫੇਰ ਉਹਨਾਂ ਨੇ ਇਹਨੂੰ ਸੰਵਿਧਾਨ ਦੀ ਹੱਤਿਆ ਦੇ ਰੂਪ 'ਚ ਦਿਵਸ ਦੇ ਤੌਰ ਤੇ ਮਨਾਇਆ।
ਜੀ। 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 ਜੀ।
ਪਹਿਲੀ ਗੱਲ ਤਾਂ ਇਹ ਆ ਵੀ ਕੀ ਸਰਕਾਰਾਂ ਇਸ ਤਰ੍ਹਾਂ ਸੰਵਿਧਾਨ ਹੱਤਿਆ ਦਿਵਸ ਮਨਾ ਸਕਦੀਆਂ ਨੇ? ਇੱਕ ਸਵਾਲ। ਦੂਜਾ ਇਹ ਸਵਾਲ ਆ ਵੀ ਕੀ ਇਹ ਸੰਵਿਧਾਨ ਨੂੰ ਉਲੰਘ ਕੇ ਐਮਰਜੈਂਸੀ ਲਾਈ ਗਈ ਸੀ? ਕਿਉਂਕਿ ਬਹੁਤ ਸਾਰੇ ਚਿੰਤਕਾਂ ਦਾ ਕਹਿਣਾ ਇਹ ਵੀ ਆ ਵੀ ਐਮਰਜੈਂਸੀ ਜਿਹੜੀ ਉਹ ਸੰਵਿਧਾਨ ਦੀ ਮੱਦ ਦੇ ਅਨੁਸਾਰ ਹੀ ਸੰਵਿਧਾਨ ਦੇ ਵਿੱਚ ਉਪਲਬਧ ਸੀ ਤਾਂ ਇਹ ਐਮਰਜੈਂਸੀ ਲਾਈ ਗਈ ਸੀ, ਬਾਅਦ ਦੇ ਵਿੱਚ ਉਹ ਭਾਵੇਂ ਸੰਵਿਧਾਨ ਦੇ ਵਿੱਚ ਉਹ ਮੱਦ ਹਟਾ ਦਿੱਤੀ ਗਈ ਹੈ। ਮੈਂ ਇਹਦੇ ਬਾਰੇ ਜਾਣਨਾ ਚਾਹੁੰਦਾ ਤੇ ਬਹੁਤ ਸਾਰੇ ਲੋਕੀ ਇਹ ਵੀ ਕਹਿ ਰਹੇ ਨੇ ਡਾਕਟਰ ਸਾਹਿਬ ਵੀ ਜੇ ਕਿਤੇ ਇਹ ਐਮਰਜੈਂਸੀ ਉਦੋਂ ਨਾ ਲਾਈ ਹੁੰਦੀ ਤਾਂ ਜਿਹੜੇ ਹਾਲਾਤ ਅੱਜ ਨੇ ਦੇਸ਼ 'ਚ, ਇਹ ਹਾਲਾਤ ਅੱਜ ਤੋਂ ਪੰਜਾਹ ਸਾਲ ਪਹਿਲਾਂ ਹੀ ਆ ਜਾਣੇ ਸੀ। ਤੁਹਾਡੀ ਇਹਦੇ ਬਾਰੇ ਕੀ ਰਾਏ ਹੈ?
ਗਿੱਲ ਸਾਹਿਬ, ਪਹਿਲਾ ਸਵਾਲ ਇਹ ਹੈ ਵੀ ਸੰਵਿਧਾਨ ਦੀ ਹੱਤਿਆ ਤਾਂ ਹੁਣ ਹੋ ਰਹੀ ਹੈ, ਉਦੋਂ ਤਾਂ ਹੋਈ ਨਹੀਂ। ਸੰਵਿਧਾਨ ਜੋ ਕਹਿੰਦਾ ਉਹਦੇ ਮੁਤਾਬਕ ਕੰਮ ਕਰਨਾ ਤਾਂ ਜਿਹੜਾ ਹੈ, ਜੇ ਉਹਨੂੰ ਹੱਤਿਆ ਮੰਨਿਆ ਜਾਂਦਾ ਫਿਰ ਤਾਂ ਡਾਕਟਰ ਆਪਰੇਸ਼ਨ ਕਰਦਾ ਉਹ ਵੀ ਹੱਤਿਆ ਹੋਏਗੀ।
ਜੇ ਕਿਤਾਬਾਂ 'ਚ ਸਟੈਂਡਰਡ ਜੋ ਲਿਖਿਆ ਹੋਇਆ, ਸੰਵਿਧਾਨ ਦੇ ਵਿੱਚ ਧਾਰਾ ਹੈਗੀ ਹੈ, ਉਹ ਧਾਰਾ ਐਮਰਜੈਂਸੀ ਵਾਸਤੇ ਹੈ, ਉਹ ਤੇ ਬਾਕਾਇਦਾ ਚਰਚਾ ਹੋਈ, ਉਹਦੇ 'ਚ ਇਹ ਵੀ ਆਇਆ ਜਦ ਸੰਵਿਧਾਨ ਘੜਨੀ ਸਭਾ ਦੇ ਵਿੱਚ ਕਿ ਵੀ ਆਪਾਂ ਇਹਦੇ ਵਿੱਚ ਇਹ ਪਾ ਦਈਏ ਕਿ ਕੈਬਨਿਟ ਦੀ ਮਨਜ਼ੂਰੀ ਜ਼ਰੂਰੀ ਆ। ਉਹਨਾਂ ਨੇ ਕਿਹਾ ਨਹੀਂ ਨਹੀਂ, ਪ੍ਰੈਜ਼ੀਡੈਂਟ ਨੂੰ ਹੀ ਪਾਵਰ ਦਿਓ, ਕੈਬਨਿਟ ਦੀ ਮਨਜ਼ੂਰੀ ਇਹ ਕੈਬਨਿਟ ਪੋਲੀਟੀਕਲੀ ਐਕਟ ਕਰਦੀ ਆ, ਕਈ ਵਾਰੀ ਉਹ ਦਬਾਅ 'ਚ ਆ ਸਕਦੀ ਆ, ਹੋਰ ਹੈ, ਇਹਨੂੰ ਪ੍ਰੈਜ਼ੀਡੈਂਟ ਨੂੰ ਦਿਓ, ਇਹ ਪਾਵਰਾਂ ਦਾ ਕੋਈ ਚੱਕਰ ਨਹੀਂ ਹੈ ਹੋਰ। ਸੋ ਪਹਿਲੀ ਗੱਲ ਇਹ ਹੈ, ਉਹ ਸੰਵਿਧਾਨ ਦੇ ਮੁਤਾਬਕ ਸੀ। ਜੇ ਸੰਵਿਧਾਨ ਦੇ ਮੁਤਾਬਕ ਕਰਿਆ ਹੋਇਆ ਕੰਮ ਹੱਤਿਆ ਹੈ, ਤਾਂ ਫਿਰ ਨੋਟਬੰਦੀ ਵੀ ਹੱਤਿਆ। ਫਿਰ ਜਿਹੜੇ ਸੂਬਿਆਂ ਦੇ, ਬਲਕਿ ਇਸ ਸੰਵਿਧਾਨ ਦੇ ਮੁਤਾਬਕ ਸੂਬਿਆਂ ਦੇ ਹੱਕ ਖੋਹੇ ਨਹੀਂ ਜਾ ਸਕਦੇ, ਜਿਹੜੇ ਸੂਬਿਆਂ ਦੇ ਹੱਕ ਖੋਹਲੇ ਉਹ ਤਾਂ ਸੰਵਿਧਾਨ ਦੀ ਹੱਤਿਆ ਸੱਚੀ ਮੁੱਚੀ ਹੈਗੀ ਹੈ। ਸੋ ਇਸ ਕਰਕੇ ਇਹ ਸੰਵਿਧਾਨ ਦੀ ਹੱਤਿਆ ਕਹਿਣਾ, ਹੁਣ ਇਹਨਾਂ ਨੇ ਇਲੈਕਸ਼ਨ ਕਮਿਸ਼ਨ ਵਾਸਤੇ ਸੁਪਰੀਮ ਕੋਰਟ ਨੇ ਕਿਹਾ ਸੀ ਵੀ Chief Justice of India, Prime Minister ਸਾਹਿਬ ਔਰ ਵਿਰੋਧੀ ਧਿਰ ਦੇ ਆਗੂ ਵਿੱਚ ਹੋਣਗੇ। ਇਹਨਾਂ ਕਿਹਾ ਨਹੀਂ, ਅਸੀਂ ਕਾਨੂੰਨ ਪਾਸ ਕਰਤਾ, ਅਸੀਂ ਤਾਂ ਪ੍ਰਾਈਮ ਮਿਨਿਸਟਰ, ਉਹਨਾਂ ਦਾ ਨੁਮਾਇੰਦਾ ਤੇ ਇੱਕ ਵਿਰੋਧੀ ਧਿਰ ਦਾ ਆਗੂ। ਇਹਨੂੰ ਜੇ ਕੱਲ੍ਹ ਨੂੰ ਦੂਜੀ ਧਿਰ ਆ ਕੇ ਇਹ ਕਹੇ ਵੀ ਇਹ ਸੰਵਿਧਾਨ ਦੀ ਹੱਤਿਆ ਸੀ, ਹੱਤਿਆ ਨਹੀਂ ਸੀ, ਇਹਨੂੰ ਇਹ ਕਹਿ ਸਕਦੇ ਆ ਵੀ ਸੁਪਰੀਮ ਕੋਰਟ ਦਾ ਕਹਿਣੇ ਨੂੰ ਜਾਣ ਕੇ ਰੋਕ ਕੇ ਜੀ ਫਲਾਣਾ ਕਰ, ਕਿਉਂਕਿ ਸੰਵਿਧਾਨ ਇਜਾਜ਼ਤ ਦਿੰਦਾ ਕਿ ਸਰਕਾਰ ਕਿਵੇਂ ਅਪਾਇੰਟ ਕਰੇ, ਉਹਨੇ ਫੈਸਲਾ ਕਰਨਾ। ਉਹ ਇਹਨਾਂ ਨੇ ਫੈਸਲਾ ਕਰ ਲਿਆ, ਸੋ ਇਹਨੂੰ ਹੱਤਿਆ ਨਹੀਂ ਕਿਹਾ ਜਾ ਸਕਦਾ ਸੰਵਿਧਾਨ ਦੀ। ਇਸੇ ਤਰ੍ਹਾਂ ਐਮਰਜੈਂਸੀ ਸੰਵਿਧਾਨ, ਬਲਕਿ ਹੁਣ ਹੱਤਿਆ ਹੋ ਰਹੀ ਹੈ ਕਿਉਂਕਿ ਹੁਣ ਬਿਨਾਂ ਡਿਕਲੇਅਰਡ ਹੀ ਐਮਰਜੈਂਸੀ ਵਾਲੇ ਕੰਮ ਹੋ ਰਹੇ ਨੇ। ਇਹ ਜਦ ਤੁਸੀਂ ਕਿਸੇ ਨੂੰ ਫੜ ਕੇ ਉਦਾਂ ਹੀ ਅੰਦਰ ਕਰੀ ਜਾਂਦੇ ਹੋ, ਜਦ ਤੁਸੀਂ ਅਦਾਲਤਾਂ ਦੀ ਸਪਾਈਂਗ ਕਰ ਰਹੇ ਹੋ, ਤੁਹਾਨੂੰ ਕਿਹੜਾ ਤੁਹਾਨੂੰ ਸਾਰੇ ਜੱਜਾਂ ਦੀ ਸਪਾਈਂਗ ਕਰਨ ਦਾ ਕਿੱਥੇ ਅਧਿਕਾਰ ਮਿਲਿਆ ਹੋਇਆ ਹੈ? ਇਹ ਦੱਸਣ ਨਾ ਕਿੱਥੇ ਮਿਲਿਆ। ਜਿਹਦੀ ਮਰਜ਼ੀ ਚੱਕ ਕੇ ਇਹ ਇੱਕ ਤਾਂ ਹੈਗਾ ਨਾ ਵੀ ਕਾਨੂੰਨੀ ਤਰੀਕੇ ਨਾਲ ਬੰਦ ਕਰਨਾ, ਇੱਕ ਬਿਨਾਂ ਕਾਨੂੰਨ ਦੇ ਗੈਰ ਕਾਨੂੰਨੀ ਬੰਦ ਕਰੀ ਜਾਂਦੇ ਨੇ ਦਬਾਅ ਪਾ ਕੇ। ਇਹ ਕੀ ਹੈ? ਇਹ ਸੰਵਿਧਾਨ ਦੀ ਹੱਤਿਆ ਨਹੀਂ ਹੈ? ਸੋ ਇਸ ਕਰਕੇ ਉਦੋਂ ਹੱਤਿਆ ਨਹੀਂ ਹੋਈ, ਪਹਿਲੀ ਗੱਲ। ਐਮਰਜੈਂਸੀ ਦੀ ਹੁਣ ਮੈਂ ਗੱਲ ਕਰਦਾ, ਹਾਲਾਤ ਦੇਖੋ ਕੀ ਨੇ। ਇਹ ਤਾਂ ਬਲਕਿ ਮੈਂ ਕਹਾਂਗਾ ਇਹਦਾ ਦੂਜਾ ਪਾਸਾ ਕਿਸੇ ਨੇ ਦੇਖਿਆ ਹੀ ਨਹੀਂ। ਕਾਂਗਰਸ ਦੀ ਗਲਤੀ, ਉਹ ਮਾਫੀਆਂ ਮੰਗੀ ਗਈ, ਨਾਲ ਇਹ ਨਹੀਂ ਦੱਸਿਆ ਵੀ ਦੇਸ਼ ਦਾ ਹੋਇਆ ਕੀ ਸੀ ਉਸ ਵਕਤ। ਗਿੱਲ ਸਾਹਿਬ ਕੀ ਹੋਇਆ? ਲਾਲ ਬਹਾਦਰ ਸ਼ਾਸਤਰੀ ਜੀ ਦੀ ਡੈਥ ਹੋ ਗਈ, ਗੁਰਚਰਨ ਨੰਦਾ ਜੀ ਬਣ ਗਏ, ਫਿਰ ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਬਣ ਗਈ। ਉਹਨੂੰ ਕਹਿਣ ਲੱਗੇ ਇਹ ਤਾਂ ਗੁੱਡੀ ਹੈ, ਨਹਿਰੂ ਤੋਂ ਤਾਂ ਸਾਰੇ ਝਿਪਦੇ ਸੀ। ਤੇ ਉਹ ਜਿਹੜੀ ਸਿੰਡੀਕੇਟ ਸੀ, ਜਿਹੜੇ ਵੱਡੇ ਧੰਨਾ ਸੇਠਾਂ ਦੇ ਨੁਮਾਇੰਦੇ ਸੀ, ਉਹ ਜ਼ੋਰ ਪਾਉਣ ਲੱਗ ਗਏ ਵੀ ਹੁਣ ਤਾਂ ਹੁਣ ਤਾਂ ਸਾਡੀ ਖੁੱਲ੍ਹ ਖੇਡ ਹੋਣੀ ਚਾਹੀਦੀ ਆ। ਜਗੀਰਦਾਰਾਂ ਦੇ ਵੱਡੇ ਵੱਡੇ ਉਸਦੇ ਜਿਨ੍ਹਾਂ ਕੋਲ ਧਨਾੜ ਸੀਗੇ, ਉਹਨਾਂ ਦੇ ਨੁਮਾਇੰਦੇ ਜ਼ੋਰ ਪਾਉਣ ਲੱਗ ਗਏ। ਹਿੰਦੂਵਾਦੀ ਤਾਕਤਾਂ ਜ਼ੋਰ ਪਾਉਣ ਲੱਗ ਗਈਆਂ ਵੀ ਇਹਨੂੰ ਜਿਹੜਾ ਮਾੜਾ ਮੋਟਾ ਸਾਡਾ ਸੈਕੂਲਰਿਜ਼ਮ ਹੈਗਾ, ਧਰਮ ਨਿਰਪੱਖਤਾ, ਉਹ ਨਾ ਰਹੇ। ਫਿਰ ਜਿਹੜੀਆਂ ਬੈਂਕਾਂ ਸੀ ਉਹ ਸਾਰੀਆਂ ਪ੍ਰਾਈਵੇਟ ਸੀਗੀਆਂ, ਉਹਨਾਂ ਚੋਂ ਕਰਜ਼ਾ ਗਰੀਬ ਆਦਮੀ ਨੂੰ ਮਿਲਦਾ ਹੀ ਨਹੀਂ ਸੀ। ਇੰਦਰਾ ਗਾਂਧੀ ਨੇ ਬੈਂਕਾਂ ਨੈਸ਼ਨਲਾਈਜ਼ ਕਰੀਆਂ। ਇੰਦਰਾ ਗਾਂਧੀ ਨੇ ਜਿਹੜੇ ਪਹਿਲਾਂ ਪੰਜ ਸੌ ਛਿਆਹਠ ਸਟੇਟਾਂ ਸੀ ਕਿ ਪੈਂਹਠ, ਉਹ ਸਾਰੀਆਂ ਜਦ ਖਤਮ ਹੋਈਆਂ ਤਾਂ ਉਹਨਾਂ ਨੂੰ ਕਿਹਾ ਵੀ ਰਾਜਿਆਂ ਨੂੰ ਅਸੀਂ ਆਹ ਦਿਆਂਗੇ, ਆਹ ਲਾਭ ਦਿਆਂਗੇ, ਫਲਾਣੇ ਦਿਆਂਗੇ, ਉਹਨੂੰ ਪ੍ਰੀਵੀ ਪਰਸ ਕਹਿੰਦੇ ਸੀ। ਉਹਨੇ ਉਹ ਸਾਰੇ ਪ੍ਰੀਵੀ ਪਰਸ ਖਤਮ ਕਰੇ, ਉਹਨਾਂ ਦੀਆਂ ਵੱਡੀਆਂ ਜਾਇਦਾਦਾਂ ਖਤਮ ਕਰੀਆਂ। ਇੰਦਰਾ ਗਾਂਧੀ ਨੇ ਉਸ ਵਕਤ ਜਿਹੜੀ ਅੱਜ ਜਿਹੜਾ ਤੇਲ ਆ, ਅੱਜ ਪੈਟਰੋਲ ਤੇਲ ਤੇ ਅੱਜ ਮੋਦੀ ਸਾਹਿਬ ਕਹਿੰਦੇ ਨਾ ਵੀ ਪੰਜ ਲੱਖ ਕਰੋੜ ਰੁਪਈਆ ਸਾਲ ਦਾ ਕਮਾ ਰਹੇ ਨੇ ਤੇਲ ਦੇ ਉੱਤੇ ਟੈਕਸ ਲਾ ਲਾ ਕੇ। ਇਹ ਸਾਰਾ ਬਰਮਾ ਸੈੱਲ, ਕਾਲ ਟੈਕਸ, ਇਹ ਕੰਪਨੀਆਂ ਸਾਰੀਆਂ ਅੰਗਰੇਜ਼ਾਂ ਦੀਆਂ ਹੁੰਦੀਆਂ ਸੀ, ਉਹਨੇ ਨੈਸ਼ਨਲਾਈਜ਼ ਕਰੀਆਂ।
ਜੀ
ਕੋਲ ਇੰਡੀਆ ਬਣਾਈ, ਕੋਲੇ ਨੂੰ, ਕੋਲੇ ਦੀਆਂ ਕਾਨਾਂ ਪ੍ਰਾਈਵੇਟ ਸੀਗੀਆਂ, ਉਹ ਨੈਸ਼ਨਲਾਈਜ਼ ਕਰੀਆਂ। ਬਹੁਤੀਆਂ ਕਾਨਾਂ ਵਗੈਰਾ ਹੋਈ ਸੀਗੀਆਂ। ਚਾਹ ਦੇ ਬਰੁਕਬਾਂਡ ਚਾਹ, ਉਹ ਅੰਗਰੇਜ਼ਾਂ ਦੀ ਸੀ। ਸੋ ਸਾਡੇ ਕੋਲ ਤਾਂ ਉਸ ਵਕਤ ਇੰਦਰਾ ਗਾਂਧੀ ਨੇ ਇੱਕ ਤਾਂ ਇਹ ਸਟੈਪ ਲਿਆ। ਦੂਜਾ ਇੰਦਰਾ ਗਾਂਧੀ ਨੇ ਕੀ ਕਰਿਆ, ਕਾਂਗਰਸ ਦੇ ਵਿੱਚ ਜਿਹੜਾ ਉਹ ਵੱਡਾ ਧੜਾ ਸੀ, ਉਹ ਕਾਂਗਰਸ ਦੇ ਵਿੱਚ ਫਿਰ ਇੰਦਰਾ ਗਾਂਧੀ ਨੂੰ ਕੰਮ ਨਹੀਂ ਕਰਨ ਦੇ ਰਿਹਾ ਸੀ। ਤੇ ਇੰਦਰਾ ਗਾਂਧੀ ਨੇ ਪਹਿਲਾ ਕੰਮ ਇਹ ਕਰਿਆ ਕਿ ਨੀਲਮ ਸੰਜੀਵਾ ਰੈਡੀ ਕਾਂਗਰਸ ਦੇ ਆਫੀਸ਼ੀਅਲ ਕੈਂਡੀਡੇਟ ਸੀਗੇ, ਪਰ ਉਹਨਾਂ ਨੇ ਵੀਵੀ ਗਿਰੀ ਨੂੰ ਪੈਰਲਲ ਖੜਾ ਕਰਕੇ ਜਿਤਾਇਆ। ਇਹ ਦੇਖਿਆ ਆਪਦੇ ਪਰ ਤੋਂ ਬੇਸ ਨਾਲ ਵੀ ਕੀ ਮੇਰੀ ਤਾਕਤ ਹੈਗੀ ਆ ਪਾਰਟੀ 'ਚ, ਉਹ ਜਿੱਤੀ, ਜਿੱਤਿਆ ਵੀਵੀ ਗਿਰੀ। ਫਿਰ ਉਹਦੇ ਵਿੱਚ ਇਹਨਾਂ ਨੇ ਵੱਖਰੀ ਕਾਂਗਰਸ ਬਣਾ ਲਈ ਤੇ ਕਾਂਗਰਸ ਉਹ ਉਹ ਜਿਹੜੀ ਜਿਹੜੀ ਇਹਨਾਂ ਨੇ ਕਾਂਗਰਸ ਕੁਲਕਾਂ ਟਾਈਪ ਨੇ ਬਣਾਈ, ਉਹਦਾ ਤਾਂ ਉਸੇ ਦੇ ਉੱਤੇ ਸੀ ਵੀ ਅਸੀਂ ਤਾਂ ਪੁਰਾਣਾ ਧਾਰਾ ਰੱਖਣਾ, ਉਸੇ ਤਰੀਕੇ ਨਾਲ ਸਾਰਾ ਕੁਝ ਸਾਡੇ ਕੋਲ ਰਹੇ, ਜਾਇਦਾਦ ਹੋਰ। ਉਧਰੋਂ ਜਿਹੜਾ ਸੀ ਪਾਕਿਸਤਾਨ ਨਾਲ ਜੰਗ ਲੱਗ ਗਈ, ਪਾਕਿਸਤਾਨ ਨਾਲ ਜੰਗ ਲੱਗ ਗਈ ਤਾਂ ਅਮਰੀਕਾ ਨੇ ਪੂਰਾ ਜ਼ੋਰ ਪਾਇਆ ਚੀਨ ਤੇ ਕਿ ਤੁਸੀਂ ਕਿਉਂਕਿ ਚੀਨ ਨਾਲ ਸਾਡੀ ਜੰਗ ਹੋ ਚੁੱਕੀ ਸੀ ਉਦੋਂ ਤੱਕ ਬਾਹਰ ਵਾਲੀ, ਵੀ ਤੁਸੀਂ ਪਾਕਿਸਤਾਨ ਦੀ ਮਦਦ ਕਰੋ।
ਜੀ
ਚੀਨ ਨੇ ਮਦਦ ਨਹੀਂ ਕਰੀ। ਫਿਰ ਪਾਕਿਸਤਾਨ ਇਹ ਚਾਹੁੰਦਾ ਸੀ, ਅਮਰੀਕਾ ਇਹ ਚਾਹੁੰਦਾ ਸੀ ਵੀ ਇੰਦਰਾ ਗਾਂਧੀ ਜਿਹੜੀ ਬੰਗਲਾਦੇਸ਼ ਵਾਲੀ ਵਾਰ ਹੈ ਉਹਦੇ 'ਚ ਅਮਰੀਕਾ ਨੂੰ ਸਾਲਸ ਬਣਾਵੇ। ਉਹਨੇ ਕਿਹਾ ਨਹੀਂ, ਬਿਲਕੁਲ ਨਹੀਂ ਬਣਾਉਣਾ।
ਬਿਲਕੁਲ।
ਉਹ ਅਸੀਂ ਜਿੱਤੇ, ਬੰਗਲਾਦੇਸ਼ ਵੱਖਰਾ ਬਣਿਆ ਔਰ ਇੰਦਰਾ ਗਾਂਧੀ ਨੇ ਸ਼ਿਮਲਾ ਸਮਝੌਤਾ ਕਰਿਆ ਜ਼ੁਲਫਕਾਰ ਅਲੀ ਭੁੱਟੋ ਦੇ ਨਾਲ ਬੈਠ ਕੇ। ਬਲਕਿ ਉਦੋਂ ਸਾਡਾ ਇੱਕ ਕਲਾਸ ਫੈਲੋ ਸੀ ਮੁਹੰਮਦ ਰਫੀ, ਉਦੋਂ ਜਿਹੜਾ ਇਹ ਸੰਜੇ ਗਾਂਧੀ ਸੀ ਉਹਦੀ ਵੀ ਉਮਰ ਉਨੀ ਕੀ ਸੀ, ਉਧਰੋਂ ਬੇਨਜ਼ੀਰ ਵੀ ਕਹਿੰਦਾ ਪਤਾ ਨਹੀਂ ਸ਼ਿਮਲੇ 'ਚ ਕੀ ਹੋਇਆ, ਦੋਹਾਂ ਦਾ ਕਿਤੇ ਇਹੀ ਸੌਦਾ ਹੈ ਉਹ ਨਾ ਹੋ ਗਿਆ ਹੋਵੇ। ਇਹੋ ਜਿਹੀਆਂ ਟਿੱਚਰਾਂ ਵੀ ਚੱਲਦੀਆਂ ਸੀਗੀਆਂ, ਕਿਉਂਕਿ ਦੋਨਾਂ ਦਾ ਉਹਦਾ ਬੇਟਾ ਉਹਦੀ ਬੇਟੀ ਨਾਲ ਸੀਗੇ।
ਜੀ ਬਿਲਕੁਲ
ਪਰ ਉਹ ਸਮਝੌਤਾ ਹੋਇਆ ਜਿਹਦੇ 'ਚ ਕਿਹਾ ਗਿਆ ਵੀ ਜਿਹੜੇ ਵੀ ਸਾਡੇ ਮਸਲੇ ਹੋਣਗੇ ਅਸੀਂ ਦੋ ਧਿਰੀ ਗੱਲਬਾਤ 'ਚ ਕਰਾਂਗੇ, ਅਸੀਂ ਤੀਜੀ ਧਿਰ ਵਿੱਚ ਆਉਣ ਨਹੀਂ ਦੇਣੀ। ਜਿਹੜਾ ਹੁਣ ਇਹਨਾਂ ਨੇ ਤੁੜਵਾਤਾ, ਜਿਹੜਾ ਹੁਣ ਟੁੱਟਿਆ ਆ, ਪਾਕਿਸਤਾਨ ਨੇ ਤੋੜਿਆ ਪਰ ਟੁੱਟ ਗਿਆ, ਮਤਲਬ ਇਹਨਾਂ ਦੀਆਂ ਉਹਨਾਂ ਕਰਕੇ।
ਬਿਲਕੁਲ ਤੋੜਿਆ। ਜੀ ਜੀ
ਫਿਰ ਇਸ ਤੋਂ ਅੱਗੇ ਕੀ ਸੀ? ਇਸ ਤੋਂ ਅੱਗੇ ਸੀ ਉਸ ਵਕਤ ਦੁਨੀਆ ਦੇ ਵਿੱਚ ਕੀ ਹੋ ਰਿਹਾ ਸੀ। ਚਿੱਲੀ ਦੇ ਵਿੱਚ ਅਲੰਡੇ ਦੀ ਸਰਕਾਰ, ਅਲੰਡੇ ਨੂੰ ਖਤਮ ਕਰਿਆ ਗਿਆ। ਈਰਾਨ ਦੇ ਵਿੱਚ ਸ਼ਾਹ ਈਰਾਨ ਦੇ ਖਿਲਾਫ ਚੱਲ ਰਿਹਾ ਸੀ, ਸ਼ਾਹ ਈਰਾਨ ਦੇ ਖਿਲਾਫ ਜਿਹੜਾ ਚੱਲ ਰਿਹਾ ਸੀ ਉਹ ਆ ਕੇ ਅਠੱਤਰ ਦੇ ਵਿੱਚ ਫਿਰ ਹੋਇਆ ਜ਼ਿਆਦਾ ਵੱਡਾ ਕੰਮ, ਜਦੋਂ ਉੱਥੇ ਖਮੀਨੀ ਸਾਰੇ ਇਕੱਠੇ ਹੋਏ, ਆਪਦੀ ਮਜਲਿਸ ਕਹਿੰਦੇ ਨੇ ਉਹਨੂੰ, ਆਪਦੀ ਸੰਸਦ ਨੂੰ, ਉਹ ਮਜਲਿਸ ਤੇ ਬੰਬ ਫਿਰ ਸੁੱਟਿਆ ਗਿਆ। ਤਰਾਨਵੇਂ ਖਮੀਨੀ ਮੀਟਿੰਗ ਕਰ ਰਹੇ ਸੀ ਜਿਹੜੇ ਉਹਦੇ। ਸੋ ਇਹ ਜਿਹੜਾ ਸੀ ਈਰਾਨ ਨੇ ਕਿਹਾ ਵੀ ਅਸੀਂ ਬਿਲਕੁਲ ਅਮਰੀਕਾ ਦੀ ਸਰਦਾਰੀ ਨਹੀਂ ਮੰਨਣੀ, ਅਸੀਂ ਤੇਲ ਸਾਡਾ ਆਪਦਾ ਹੈ। ਤੇਲ ਦੇ ਕੰਟਰੀਜ਼ ਨੇ ਤੇਲ ਮਹਿੰਗਾ ਕਰਤਾ ਸੀ ਉਸ ਵਕਤ। ਅਸੀਂ ਤੇਲ ਦੇ ਵਪਾਰੀ ਰਿਹਾ, ਸਾਡੇ ਪਤਾ ਨਹੀਂ ਕਿੰਨੇ ਹਜ਼ਾਰ ਲੀਟਰ ਮੋਬਾਈਲ ਮੋਬਾਈਲ ਆਇਲ ਜਿਹਨੂੰ ਕਹਿੰਦੇ ਮੁਗਲਾਇਲ ਕਹਿੰਦੇ ਹੁੰਦੇ ਆਮ ਲੋਕ, ਉਹਦੇ ਢੋਲ ਭਰੇ ਹੋਏ ਸੀ।
ਹਾਂ ਹਾਂ
ਉਹ ਅਸੀਂ ਪੰਜ ਸੱਤ ਦਿਨ ਪਹਿਲਾਂ ਹੀ ਪੌਣੇ ਦੋ ਰੁਪਏ ਲੀਟਰ ਵੇਚਤਾ ਸਾਰੇ ਦਾ ਸਾਰਾ। ਉਹ ਮੁੜ ਕੇ ਚਾਰ ਪੰਜ ਦਿਨਾਂ ਬਾਅਦ ਹੀ ਦਸ ਰੁਪਏ ਲੀਟਰ ਹੋ ਗਿਆ।
ਸੋ ਤਾਂ ਮੈਨੂੰ ਪਤਾ ਹੈ ਉਸ ਜ਼ਮਾਨੇ ਦਾ, ਉਸ ਵਕਤ ਜਿਹੜਾ ਇੰਡੋਨੇਸ਼ੀਆ ਦੇ ਵਿੱਚ ਛੇ ਲੱਖ ਜਿਹੜੇ ਉੱਥੋਂ ਦੇ ਲੋਕ ਸੀਗੇ ਉਹਨਾਂ ਨੂੰ ਉਹਨਾਂ ਦੇ ਕਤਲ ਹੋਏ। ਪਹਿਲਾਂ ਕਿਹਾ ਦਸ ਹੋਏ ਨੇ ਜੀ, ਪੰਦਰਾਂ ਹੋਏ ਨੇ ਜੀ, ਪੰਜਾਹ ਹੋਏ ਨੇ ਜੀ, ਦੋ ਸੌ ਹੋਇਆ ਜੀ, ਛੇ ਲੱਖ। ਸੋ ਦੁਨੀਆ ਦੇ ਵਿੱਚ ਇੱਕ ਬਦਲਾਅ ਜਿਹੜਾ ਆਇਆ ਹੋਇਆ ਸੀ, ਉਹ ਬਦਲਾਅ ਨੂੰ ਅਮਰੀਕਾ ਡੱਕਣ ਦੀ ਕੋਸ਼ਿਸ਼ ਕਰ ਰਿਹਾ ਸੀ।
ਜੀ
ਫਿਰ ਪੇਟੈਂਟ ਐਕਟ, ਸਾਰੀਆਂ ਦਵਾਈਆਂ ਉਹ ਬਣਾਉਂਦੇ ਸੀ, ਡੈਕਾਡਰਾਨ ਨਾਂ ਦਾ ਟੀਕਾ ਆਉਂਦਾ ਹੁੰਦਾ ਉਹਨਾਂ ਦਾ, ਅਮਰੀਕਨ ਸ਼ੇਅਰਿੰਗ ਦਾ, ਉਹ ਤੇਰਾਂ ਰੁਪਏ ਦਾ ਟੀਕਾ ਸੀ। ਇੰਦਰਾ ਗਾਂਧੀ ਨੇ ਪੇਟੈਂਟ ਲਾ ਬਦਲਿਆ, ਜਿਹਦੇ ਵਿੱਚ ਉਹ ਟੀਕਾ ਡੇਢ ਰੁਪਏ ਦਾ ਬਣਨ ਲੱਗ ਗਿਆ ਇੱਥੇ ਈਡੀ ਜ਼ੋਨ ਦੇ ਨਾਂ ਤੇ। ਇੱਦਾਂ ਹੀ ਇੱਕ ਐਂਟੀਬਾਇਓਟਿਕ ਸੀ ਜੈਂਟਾਮਾਈਸਿਨ, ਜੈਰਾਮਾਈਸਿਨ ਦੇ ਨਾਂ ਥੱਲੇ, ਉਹ ਵੀ ਅਮਰੀਕਾ ਦੀ ਸੀ।
ਜੀ ਬਿਲਕੁਲ
ਜੈਰਾਮਾਈਸਿਨ ਦੇ ਨਾਂ ਦੇ ਥੱਲੇ ਟੀਕਾ ਆਉਂਦਾ ਸੀ, ਨਵੀਂ ਨਵੀਂ ਐਂਟੀਬਾਇਓਟਿਕ ਆਈ ਸੀ, ਤੇਤੀ ਰੁਪਏ ਦਾ ਟੀਕਾ ਸੀ। ਜਦੋਂ ਪੇਟੈਂਟ ਲਾ ਬਦਲਤਾ, ਉਹ ਤਿੰਨ ਰੁਪਏ ਦਾ ਰਹਿ ਗਿਆ ਕਿ ਦੋ ਰੁਪਏ ਦਾ, ਜੈਂਟਾਸਿਨ ਦੇ ਨਾਂ ਤੇ। ਸੋ ਬਹੁਤ ਜ਼ਿਆਦਾ ਦਵਾਈਆਂ 'ਚ ਇੰਨਾ ਜ਼ਿਆਦਾ ਰੈਵੋਲੂਸ਼ਨਾਈਜ਼ ਕਰਤਾ ਇੰਦਰਾ ਗਾਂਧੀ ਨੇ ਪੇਟੈਂਟ ਐਕਟ ਬਦਲ ਕੇ, ਤੇ ਉਹ ਹੁਣ ਅਮਰੀਕਾ ਨੂੰ ਕਿੱਥੋਂ ਸੁਧਰੇਗਾ? ਅਮਰੀਕਾ ਨੂੰ ਤਾਂ ਪਸੰਦ ਨਹੀਂ ਆਉਣਾ ਸੀ। ਦੂਜੇ ਪਾਸੇ ਇਹ ਜਿਹੜੇ ਆਰ ਐਸ ਐਸ ਵਾਲੇ ਸੀ, ਇਹ ਬਾਰ-ਬਾਰ ਇਹ ਕਹਿੰਦੇ ਸੀ ਵੀ ਇਹ ਤਾਂ ਮਨੂ ਸਮ੍ਰਿਤੀ ਚਾਹੀਦੀ, ਸੰਵਿਧਾਨ ਹੈ ਹੀ ਗਲਤ। ਉਹ ਸੰਵਿਧਾਨ ਨੂੰ ਕੇ ਐਸ ਸੁਦਰਸ਼ਨ ਜੀ ਨੇ ਗਲਤ ਕਿਹਾ, ਉਹਨੂੰ ਗੁਰੂ ਗੋਲਕਰ ਜੀ ਨੇ ਗਲਤ ਕਿਹਾ, ਉਸ ਨੂੰ ਰਜਿੰਦਰ ਸਿੰਘ ਨੇ ਗਲਤ ਕਿਹਾ, ਉਸ ਨੂੰ ਜਿਹੜੇ ਸੀ ਇਹਨਾਂ ਦੇ ਆਪਣੇ ਇਹ ਦੀਨ ਦਿਆਲ ਉਪਾਧਿਆ ਜੀ, ਉਹਨਾਂ ਨੇ ਗਲਤ ਕਿਹਾ। ਕਹਿੰਦੇ ਤਾਂ ਵੀਰ ਸਾਵਰਕਰ ਨੇ ਕਿਹਾ, ਕਹਿੰਦੇ ਤਾਂ ਮਨੂ ਸਮ੍ਰਿਤੀ ਤੇ ਚੱਲਣਾ ਚਾਹੀਦਾ, ਸਾਡਾ ਤਾਂ ਮਨੂ ਸਮ੍ਰਿਤੀ ਆ ਅਸਲੀ ਤਾਂ ਸੰਵਿਧਾਨ, ਇਹ ਸੰਵਿਧਾਨ ਕਿੱਥੋਂ ਹੋ ਗਿਆ? ਫਿਰ ਇਹਨਾਂ ਨੇ ਆਖਿਆ ਸੈਕੂਲਰਿਜ਼ਮ ਦਾ ਮਤਲਬ ਹੀ ਕੋਈ ਨਹੀਂ, ਇਹ ਤਾਂ ਹਿੰਦੂਆਂ ਦਾ ਰਾਜ ਹੈ, ਇਸ ਕਰਕੇ ਸੰਵਿਧਾਨ ਗਲਤ ਹੈ। ਫਿਰ ਇਹਨਾਂ ਨੇ ਆਖਿਆ ਵੀ ਇਹ ਸੰਵਿਧਾਨ ਸਟੇਟਾਂ ਨੂੰ ਪਾਵਰਾਂ ਦਿੰਦਾ, ਫੈਡਰਲਿਜ਼ਮ ਹੈ, ਜਦ ਕਿ ਇੱਥੇ ਤਾਂ ਏਕਾਧਿਕਾਰਵਾਦ ਚਾਹੀਦਾ, ਸਟੇਟਾਂ ਦਾ ਕੋਈ ਮਤਲਬ ਹੀ ਨਹੀਂ।
ਬਿਲਕੁਲ
ਸੋ ਇਹਨਾਂ ਨੇ ਸੰਵਿਧਾਨ ਨੂੰ ਮੰਨਿਆ ਹੀ ਨਹੀਂ ਸੀ ਉਦੋਂ। ਫਿਰ ਉਦੋਂ ਤਾਂ ਅਜੇ ਕੱਚਾ ਸੀ ਸੰਵਿਧਾਨ, ਵੀਹ ਸਾਲ ਹੀ ਹੋਏ ਸੀਗੇ ਲਾਗੂ ਹੋਏ ਨੂੰ ਵੀ ਇਕਹੱਤਰ ਤੱਕ। ਤੇ ਉਦੋਂ ਜਿਹੜੀਆਂ ਤਾਕਤਾਂ ਸੀ, ਸਾਡੀ ਜਿਹੜੀ ਸੰਸਥਾਗਤ ਢਾਂਚਾ ਸੀ, ਜਿਹੜਾ ਅੰਗਰੇਜ਼ ਕਹਿ ਕੇ ਗਿਆ ਸੀ ਵੀ ਇਹ ਤਾਂ ਪੰਜ ਸਾਲ ਨਹੀਂ ਚੱਲਣਾ, ਉਹ ਸੱਚੀ ਹੋ ਜਾਣੀ ਸੀ।
ਬਿਲਕੁਲ
ਉਧਰੋਂ ਜੇ ਪੀ ਨਾਰਾਇਣ ਦੀ ਮੂਵਮੈਂਟ ਚੱਲ ਪਈ, ਉਧਰੋਂ ਇਹਨਾਂ ਨੇ ਗੁਜਰਾਤ ਉੱਥੇ ਕਰਿਆ, ਜਿਹੜੇ ਸੀਗੇ ਆਪਣੇ ਗੁਜਰਾਤ ਦੇ ਵਿੱਚ ਮੈਡੀਕਲ ਕਾਲਜਾਂ 'ਚ ਮੂਵਮੈਂਟ ਸ਼ੁਰੂ ਕਰਾਈ ਜੂਨੀਅਰ ਡਾਕਟਰਾਂ ਦੀ, ਤੇ ਪੂਰੇ ਹਿੰਦੁਸਤਾਨ 'ਚ ਉਹ ਮੂਵਮੈਂਟ ਚੱਲ ਪਈ ਜੂਨੀਅਰ ਡਾਕਟਰਾਂ ਦਾ ਪੂਰਾ ਰੌਲਾ। ਇੱਥੇ ਸਾਡਾ ਸਮਝੌਤਾ ਹੋਣ ਲੱਗਿਆ, ਗਿਆਨੀ ਜ਼ੈਲ ਸਿੰਘ ਮੁੱਖ ਮੰਤਰੀ ਸੀਗੇ, ਆਰ ਐਸ ਐਸ ਦੇ ਬੰਦਿਆਂ ਨੇ ਸਮਝੌਤਾ ਰੋਕਿਆ। ਮੈਂ ਉਸ ਦਾ ਨਾਇਕ ਸੀਗਾ ਉਸ ਹੜਤਾਲ ਦਾ, ਮੈਂ ਅਸੈਂਬਲੀ 'ਚ ਪੈਂਫਲੇਟ ਸੁੱਟੇ ਸੀਗੇ ਤੇ ਇਹਨਾਂ ਨੇ ਉਹ ਸਮਝੌਤਾ ਨਹੀਂ ਹੋਣ ਦਿੱਤਾ। ਹਾਲਾਂਕਿ ਜੇ ਮੈਂ ਨਾ ਮੰਨਦਾ, ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਮੇਰੀ ਆਦਤ ਹੈ ਡੈਮੋਕ੍ਰੈਟਿਕ ਰਹਿਣ ਦੀ, ਮੈਂ ਇਹ ਨਹੀਂ ਆ ਵੀ ਮੈਂ ਆਪਦੀ ਡੰਡਾ ਫੇਰਨਾ। ਸੋ ਇਹ ਉਸ ਵਕਤ ਪੂਰਾ ਦੇਸ਼ ਜੇ ਕਿਤੇ ਉਦੋਂ ਮੈਂ ਵੀ ਐਮਰਜੈਂਸੀ ਦੇ ਕੁਛ ਹੱਦ ਤੱਕ ਖਿਲਾਫ ਸੀ, ਕੁਛ ਗੱਲਾਂ ਦਾ ਵਧੀਆ ਹੋਈਆਂ ਸੀ, ਪਰ ਕੁਛ ਗੱਲਾਂ ਤੁਰਕਮਾਨ ਗੇਟ ਵਾਲਾ ਮਾਮਲਾ, ਐਮ ਜਿਹੜੀਆਂ ਨਸਬੰਦੀਆਂ ਨਲਬੰਦੀਆਂ ਹੋਈਆਂ, ਉਹਨਾਂ ਦਾ ਮਾਮਲਾ ਹੈਗਾ ਸੀ, ਇਹ 'ਚ ਕੋਈ ਸ਼ੱਕ ਨਹੀਂ ਹੈ। ਤੇ ਸੰਜੇ ਗਾਂਧੀ ਨੇ ਜੋ ਕੁਛ ਕਰਿਆ, ਸੰਜੇ ਗਾਂਧੀ, ਉਹ ਸ਼ੁਕਲਾ, ਤੇ ਫਿਰ ਇਹ ਜਿਹੜਾ ਉਹ ਇਹਨਾਂ ਦਾ ਉਹ ਸਟੈਨੋ ਹੁੰਦਾ ਸੀ, ਕੀ ਨਾਂ ਸੀ ਉਸਦਾ, ਬਾਅਦ ਦੇ ਵਿੱਚ ਉਹ ਮਿਨਿਸਟਰ ਵੀ ਰਿਹਾ। ਤੇ ਇਹ ਸਾਰੇ ਜਿਹੜੇ ਸੀ ਇਹ ਰਲ ਗਏ, ਇਹਨਾਂ ਨੇ ਇਹ ਕਰਿਆ ਹੋਇਆ ਸੀ। ਉਸ ਦੇ ਵਿੱਚ ਵੱਡਾ ਜਿਹੜਾ ਸਵਾਲ ਸੀ, ਉਦੋਂ ਦੇਸ਼ ਸਿੱਧਾ ਅਮਰੀਕਾ ਦੇ ਥੱਲੇ ਲੱਗ ਜਾਣਾ ਸੀ। ਔਰ ਮੈਂ ਇਹ ਕਹਿਣਾ ਵੀ ਜਿਵੇਂ ਹੁਣ ਇਹਨਾਂ ਨੂੰ ਗਿਆਰਾਂ ਸਾਲ ਲੱਗੇ ਨੇ ਇੱਥੇ ਤੱਕ ਲਿਆਉਂਦਿਆਂ ਨੂੰ, ਜਿੱਥੇ ਤੱਕ ਇਹ ਲੈ ਆਏ ਪਾੜਨ ਤੇ ਕਰਨ ਤੇ। ਆਹ ਮਣੀਪੁਰ ਚ ਕੀ ਹੋ ਰਿਹਾ? ਇਹ ਸੰਵਿਧਾਨ ਦੀ ਹੱਤਿਆ ਨਹੀਂ ਹੋ ਰਹੀ?
ਬਿਲਕੁਲ।
ਇਹ ਇਹ ਕਿਹੜਾ ਸੰਵਿਧਾਨ ਇਜਾਜ਼ਤ ਦਿੰਦਾ ਹੈ? ਇਹ ਸੰਵਿਧਾਨ ਇਜਾਜ਼ਤ ਦਿੰਦਾ ਵੀ ਮੋਦੀ ਸਾਹਿਬ ਇਹ ਭਾਸ਼ਣ ਕਰਨ ਚੋਣਾਂ ਵੇਲੇ ਕਿ ਤੁਹਾਡੇ ਮੰਗਲ ਸੂਤਰ ਉਤਾਰ ਲੈਣਗੇ? ਤੁਸੀਂ ਮੈਨੂੰ ਦੱਸੋ, ਚੋਣਾਂ 'ਚ ਇਹ ਕਹਿਣਾ ਕਿ ਮੰਗਲ ਸੂਤਰ ਉਤਾਰ ਲੈਣਗੇ, ਇਹ ਸੰਵਿਧਾਨ ਦੀ ਹੱਤਿਆ ਨਹੀਂ ਹੈ? ਇਹ ਕਹਿਣਾ ਕਿ ਜਿਹੜੇ ਜ਼ਿਆਦਾ ਬੱਚੇ ਜੰਮਦੇ ਨੇ ਉਹਨਾਂ ਨੂੰ ਤੁਹਾਡੀ ਜ਼ਮੀਨ ਦੇ ਦੇਣਗੇ, ਘੁਸਪੈਠੀਏ ਨੇ, ਇਹ ਇਹ ਸੰਵਿਧਾਨ ਦੀ ਹੱਤਿਆ ਨਹੀਂ ਹੈ?
ਬਿਲਕੁਲ।
ਸੰਵਿਧਾਨ ਸਾਡਾ ਇਹ ਗੱਲ ਕਹਿੰਦਾ। ਸੰਵਿਧਾਨ ਦੀ ਹੱਤਿਆ ਤਾਂ ਇਹ ਕਰ ਰਹੇ ਨੇ ਦਿਨ ਬ ਦਿਨ, ਰੋਜ਼ ਕਹਿ ਕਹਿ ਕੇ ਕੱਪੜਿਆਂ ਤੋਂ ਪਛਾਣੇ ਜਾਂਦੇ ਨੇ ਹਰੇਕ ਨੂੰ, ਕਿਸੇ ਨੂੰ ਖਾਲਿਸਤਾਨੀ ਕਹਿ ਦੋ, ਕਿਸੇ ਨੂੰ ਅਰਬਨ ਨਕਸਲਾਈਟ ਕਹਿ ਦੋ। ਸੋ ਸੰਵਿਧਾਨ ਦੀ ਹੱਤਿਆ ਹੁਣ ਹੋ ਰਹੀ ਹੈ, ਉਦੋਂ ਨਹੀਂ ਉਨੀ ਹੋਈ, ਹੋਈ ਹੋਈ ਨਹੀਂ ਰਾਦਰ। ਮੈਂ ਤਾਂ ਕਹਾਂਗਾ ਸੰਵਿਧਾਨ ਦੇ ਮੁਤਾਬਕ ਕੰਮ ਕਰਨ ਨੂੰ ਜੇ ਹੱਤਿਆ ਕਹਿੰਦੇ ਹੋ, ਫਿਰ ਤਾਂ ਰੋਜ਼ ਹੀ ਹੱਤਿਆ ਹੋ ਰਹੀ ਹੈ, ਫਿਰ ਤਾਂ ਗੱਲ ਹੀ ਖਤਮ ਹੈ। ਸੋ ਇਸ ਕਰਕੇ ਕੋਈ ਹੱਤਿਆ ਨਹੀਂ ਹੋਈ ਸੀ ਉਦੋਂ ਸਾਨੂੰ ਲੱਗਦਾ ਸੀ। ਹੁਣ ਮੈਨੂੰ ਇਹ ਲੱਗਦਾ ਆਹ ਸਾਰਾ ਕੁਝ ਦੇਖ ਕੇ, ਜੇ ਕਿਤੇ ਉਦੋਂ ਇਹ ਆ ਗਏ, ਇਹ ਇਹਨਾਂ ਨੇ ਆ ਜਾਣਾ ਸੀ। ਜੇਪੀ ਨੱਡਾ ਨੂੰ ਬਾਅਦ ਚ ਇਹਨਾਂ ਨੇ ਪੁੱਛਿਆ, ਜੇਪੀ ਨੱਡਾ ਨੂੰ ਤਾਂ ਵਿਚਾਰਾ ਇੱਥੇ ਪੀਜੀ ਚ ਮਰ ਗਿਆ ਉਹ ਗੁਰਦੇ ਫੇਲ ਹੋ ਕੇ, ਕਿਉਂਕਿ ਇਹਨਾਂ ਨੂੰ ਆਏਂ ਸੀ ਵੀ ਇਹ ਤਾਂ ਹੁਣ ਉਲਟੀ ਗੱਲ ਨਾ ਕਰ ਦੇ। ਉਹ ਤਾਂ ਸਰਵੋਦਿਆ ਲੀਡਰ ਸੀਗਾ ਉਦੋਂ। ਯੰਗ ਟਰਕ ਸੀਗੇ ਜਿਹੜੇ ਵਿੱਚੇ ਮੋਹਨ ਧਾਰੀਆ, ਵਿੱਚੇ ਇਹ ਚੰਦਰ ਸ਼ੇਖਰ, ਇਹ ਬੜੇ ਮੰਨੇ ਜਾਂਦੇ ਸੀ, ਕਾਂਗਰਸ ਦਾ ਯੰਗ ਟਰਕ ਕਿਹਾ ਜਾਂਦਾ ਸੀ ਇਹਨਾਂ ਨੂੰ। ਸੋ ਉਸ ਵਕਤ ਬਹੁਤ ਬੁਰਾ ਹਾਲ ਹੋ ਜਾਣਾ ਸੀ ਔਰ ਉਹਦਾ ਸਬੂਤ ਵੀ ਹੈ। ਉਹਦਾ ਸਬੂਤ ਅੱਜ ਨਹੀਂ ਹੈ, ਉਦੋਂ ਹੀ ਹੈ। ਇੰਦਰਾ ਗਾਂਧੀ ਨੇ ਐਮਰਜੈਂਸੀ ਆਪੇ ਚੁੱਕੀ ਉੱਨੀ ਮਹੀਨਿਆਂ ਬਾਅਦ, ਕਿਸੇ ਨੇ ਨਹੀਂ ਕਿਹਾ ਸੀ ਉਹਨੂੰ ਚੁੱਕਣ ਨੂੰ। ਇੰਦਰਾ ਗਾਂਧੀ ਨੂੰ ਦੁਰਗਾ ਕਿਹਾ ਸੀ ਅਡਵਾਨੀ ਜੀ ਨੇ। ਇਸ ਤੋਂ ਅੱਗੇ ਨਹੀਂ, ਅਡਵਾਨੀ ਜੀ ਨੇ ਵੀ ਕਿਹਾ, ਵਾਜਪਾਈ ਨੇ ਵੀ ਕਿਹਾ।
ਵਾਜਪਾਈ ਨੇ, ਵਾਜਪਾਈ ਨੇ ਜੀ।
ਤੇ ਫਿਰ ਜਿਹੜਾ ਸੀ ਸਰਕਾਰ ਬਣੀ ਜਨਤਾ ਦੀ, ਜਿਹੜੀ ਜਨਤਾ ਸਰਕਾਰ ਬਣੀ ਉਹ ਤਿੰਨ ਕੁ ਪੌਣੇ ਤਿੰਨ ਸਾਲ ਚੱਲੀ, ਦੋ ਪ੍ਰਾਈਮ ਮਿਨਿਸਟਰ ਬਦਲੇ। ਮੁਰਾਰਜੀ ਦੇਸਾਈ ਦੇ ਉੱਤੇ ਦੋਸ਼ ਲੱਗਿਆ ਕਿ ਸੀ ਆਈ ਏ ਦਾ ਏਜੰਟ ਹੈ। ਹਾਲਾਂਕਿ ਉਹ ਕੇਸ ਕੂਸ ਤਾਂ ਜਿੱਤ ਗਏ, ਪਰ ਉਹ ਗੱਲ ਹੁਣ ਵੀ ਚੱਲੀ ਜਾ ਰਹੀ ਹੈ ਵੀ ਉਹ ਸੀਗੇ ਜਾਂ ਨਹੀਂ ਸੀਗੇ, ਇਹ ਤਾਂ ਉਹੀ ਜਾਣ, ਹੁਣ ਉਹ ਵੀ ਨਹੀਂ ਰਹੇ। ਹੁਣ ਕਾਗਜ਼ ਜਿੰਨਾ ਚਿਰ ਕੋਈ ਸਾਹਮਣੇ ਨਹੀਂ ਆਉਂਦੇ, ਇਹ ਤਾਂ ਰੋਜ਼ ਹੀ ਆਪੇ ਸੰਧਾਰ ਵੀ ਪੁਰਾਣੇ ਕਾਗਜ਼ ਕੱਢ ਕੇ ਜੋ ਮਰਜ਼ੀ ਕਹਿ ਦੋ, ਜੋ ਮਰਜ਼ੀ ਲਿਖ ਕੇ, ਇਹ 'ਚ ਹੜੱਪਾ ਮੋਹਿੰਜੋਦੜੋ ਦੀ ਸਭਿਅਤਾ ਨੂੰ ਕਹੀ ਜਾਂਦੇ ਵੀ ਆਰੀਅਨ ਸਭਿਅਤਾ। ਸੋ ਇਹਨਾਂ ਦੇ ਤਾਂ ਆਪਾਂ ਕੁਛ ਕਹਿ ਹੀ ਨਹੀਂ ਸਕਦੇ, ਇਹਨਾਂ ਤਾਂ ਜਿਹਦੇ ਜ਼ਬਾਨ ਚੱਲਦੇ ਨੇ ਕਹਿੰਦੇ ਉਹਦੇ ਸੱਤੇ ਹੱਲ ਚੱਲਦੇ ਨੇ। ਸੋ ਇਸ ਕਰਕੇ ਇਹ ਉਸ ਵਕਤ ਜਿਹੜੀ ਸਰਕਾਰ ਬਣੀ, ਆਪਾਂ ਇਹ ਮੰਨੋ, ਔਰ ਲੋਕਾਂ ਦਾ ਬੜਾ ਜੋਸ਼ ਸੀ। ਤੁਸੀਂ ਤਾਂ ਉਹ ਫੇਜ਼ ਅਜੇ ਸਕੂਲ 'ਚ ਪੜ੍ਹਦੇ ਹੋਵੋਗੇ, ਅਸ ਮੈਂ ਤਾਂ ਸਰਕਾਰੀ ਅਧਿਕਾਰੀ ਸੀਗਾ। ਉਹ ਲੋਕ ਜਿਹੜੇ ਵੱਡੇ ਵੱਡੇ ਅਮੀਰ ਵੱਡੀਆਂ ਕਾਰਾਂ ਚ ਆਉਣ ਵਾਲੇ ਵੀ ਐਂ ਦੇਖਦੇ ਸੀ ਰਿਜ਼ਲਟ ਕਿਹੜਾ ਆ ਰਿਹਾ ਲਾਈਨਾਂ 'ਚ ਖੜ੍ਹ ਕੇ। ਲੋਕਾਂ 'ਚ ਬੜੀ ਜੋਸ਼ ਆਇਆ ਸੀ ਐਮਰਜੈਂਸੀ ਤੋਂ ਬਾਅਦ। ਉਹ ਐਮਰਜੈਂਸੀ ਇੰਦਰਾ ਗਾਂਧੀ ਨੇ ਖੁਦ ਕੀਤੀ ਸੀ।
ਬਿਲਕੁਲ।
ਇੰਦਰਾ ਗਾਂਧੀ ਨੇ ਕੋਈ ਹੇਰਾ ਫੇਰੀ ਨਹੀਂ ਕਰੀ। ਇੱਥੇ ਰੋਜ਼ ਦੋਸ਼ ਲੱਗਦੇ ਨੇ। ਆ ਹੁਣ ਵੀ ਅੱਜ ਹੀ ਮੈਂ ਤਿੰਨ ਵਜੇ ਮੇਰੀ ਸਾਢੇ ਤਿੰਨ ਵਜੇ ਇੰਟਰਵਿਊ, ਬਿਹਾਰ ਦੇ ਵਿੱਚ ਹੁਣ ਚੋਣਾਂ ਚੋਣ ਕਮਿਸ਼ਨ ਨੇ ਕਹਿਤਾ ਵੀ ਅਸੀਂ ਵੈਰੀਫਾਈ ਕਰਾਂਗੇ ਵੀ ਬੰਦਾ ਉੱਥੋਂ ਦਾ ਹੈ ਵੀ ਕਿ ਨਹੀਂ, ਪਹਿਲਾਂ ਉਹ ਦੱਸੂਗਾ ਤਾਂ ਉਹਦੇ ਵੋਟ ਮੰਨੀ ਜਾਊ, ਨਹੀਂ ਕੱਟ ਲਾਂਗੇ। ਇਹ ਇਹ ਨਵੀਂ ਗੱਲ ਸ਼ੁਰੂ ਕਰਤੀ। ਸੋ ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਨਵਾਂ ਗੱਲ ਹੋ ਰਹੀ ਹੈ। ਦੋ ਬਣੇ, ਫਿਰ ਚਰਨ ਸਿੰਘ ਬਣੇ ਤੇ ਢਾਈ ਪੌਣੇ ਤਿੰਨ ਸਾਲ ਤੋਂ ਸਰਕਾਰ ਟੁੱਟ ਗਈ। ਤੇ ਜੇ ਉਦੋਂ ਉਹ ਸਰਕਾਰ ਚਲਾ ਨਹੀਂ ਸਕੇ, ਇੰਨੀ ਥੰਪਿੰਗ ਮੈਜੋਰਟੀ, ਇੰਨਾ ਜੋਸ਼ ਮਿਲਣ ਦੇ ਨਾਲ, ਤੇ ਦੋਸ਼ ਲੱਗੇ ਐਨ ਪੂਰੇ, ਤੇ ਫੇਰ ਇੰਦਰਾ ਗਾਂਧੀ ਥੰਪਿੰਗ ਮੈਜੋਰਟੀ ਨਾਲ ਆਈ, ਤੇ ਇੰਦਰਾ ਗਾਂਧੀ ਨੇ ਤਾਂ ਚੋਣ ਵੇਲੇ ਇੰਦਰਾ ਗਾਂਧੀ ਚੋਣ 'ਚ ਹੇਰਾਫੇਰੀ ਕਰਾ ਸਕਦੀ ਸੀ ਜੇ ਚਾਹੁੰਦੀ, ਨਹੀਂ ਕਰਾਈ।
ਬਿਲਕੁਲ ਕਰਾ ਸਕਦੇ,
ਇਹ ਤਾਂ ਰੋਜ਼ ਹੀ ਇਹਨਾਂ ਦੇ ਤਾਂ ਰੋਜ਼ ਆ, ਹੁਣ ਮਹਾਰਾਸ਼ਟਰੀ ਚੋਣ ਤੇ ਇਹਨਾਂ ਤਾਂ ਰੋਜ਼ ਹੀ ਲੱਗਦਾ, ਹਰਿਆਣੇ ਦੇ ਵਿੱਚ ਲੱਗਿਆ, ਹਰਿਆਣੇ 'ਚ ਰਾਤ ਨੂੰ ਦੋ ਪਰਸੈਂਟ ਵੋਟਾਂ ਵਧਾਤੀਆਂ ਸੱਤ ਤਰੀਕ ਨੂੰ, ਪੰਜ ਦੀ ਚੋਣ ਹੋਈ ਹੋਈ ਹੈ, ਸੱਤ ਨੂੰ ਦੋ ਪਰਸੈਂਟ ਵਧਾ ਕੇ ਛੱਬੀ ਸੀਟਾਂ ਵਾਧੂ ਜਿੱਤ ਗਏ ਸੀ, ਰਿਪੋਰਟ ਛਾਪੀ ਹੈ ਵੋਟ ਫਾਰ ਡੈਮੋਕ੍ਰੇਸੀ ਨੇ। ਸੋ ਸੰਵਿਧਾਨ ਦੀ ਹੱਤਿਆ ਤਾਂ ਹੁਣ ਹੋ ਰਹੀ ਹੈ, ਨਾ ਚੋਣ ਹੋ ਰਹੀ ਹੈ ਠੀਕ, ਨਾ ਕੁਝ ਹੋਰ ਹੋ ਰਿਹਾ, ਨਾ ਦੇਸ਼ ਦੇ ਨਾਗਰਿਕਾਂ ਦੇ ਅਧਿਕਾਰ ਨੇ, ਨਾ ਇੱਥੋਂ ਦੀ ਕਰੰਸੀ ਤੇ ਕਿਸੇ ਨੂੰ ਯਕੀਨ ਰਿਹਾ। ਹੱਤਿਆ ਤਾਂ ਹੁਣ ਹੋ ਰਹੀ ਹੈ, ਉਦੋਂ ਨਹੀਂ ਹੱਤਿਆ ਹੋਈ। ਇੱਕ ਦੂਜੀ ਗੱਲ ਦੂਜੀ ਗੱਲ ਇਹ ਹੈ ਵੀ ਜੇ ਪੰਜਾਹ ਸਾਲਾਂ ਬਾਅਦ ਇਹ ਕੁਝ ਹੋਇਆ, ਜਿਸ ਪਾਸੇ ਨੂੰ ਅਸੀਂ ਗਏ ਹਾਂ ਉਸ ਪਾਸੇ ਨੂੰ ਉਦੋਂ ਚਲੇ ਜਾਂਦੇ, ਉਦੋਂ ਤਾਂ ਜਮਾਂ ਹੀ ਖੱਖੜੀਆਂ ਕਰੇਲੇ ਹੋ ਜਾਣਾ ਸੀ ਦੇਸ਼। ਪਹਿਲਾਂ ਵੀ ਤਾਂ ਪੰਜ ਸੌ ਪੰਜਾਹ ਸਟੇਟਾਂ ਹੀ ਬਣੀਆਂ ਸੀ।
ਬਿਲਕੁਲ ਦੇਸ਼ ਟੁੱਟ ਜਾਂਦਾ।
ਸੋ ਇਹ ਉਸ ਵਕਤ ਅਸੀਂ ਅਮਰੀਕਾ ਦੇ ਥੱਲੇ ਲੱਗਣਾ ਸੀ, ਅਸੀਂ ਗੁਲਾਮ ਹੋਣਾ ਸੀ। ਇਹ ਇਹਨਾਂ ਨੇ ਕਿਉਂਕਿ ਆਜ਼ਾਦੀ 'ਚ ਤਾਂ ਕੋਈ ਰੋਲ ਪਲੇ ਨਹੀਂ ਕਰਿਆ, ਇਹਨਾਂ ਚੋਂ ਕੋਈ ਬੰਦਾ ਦੱਸੇ ਜਿਹਨੇ ਆਜ਼ਾਦੀ ਦੀ ਲੜਾਈ ਲੜੀ ਹੋਵੇ। ਸਿਰ ਤਾਂ ਅਸੀਂ ਦਿੰਦੇ ਰਹੇ, ਇਹਨਾਂ ਤਾਂ ਜਾ ਕੇ ਗੁਲਾਮ ਕਰਵਾਉਣਾ ਸੀ। ਹੁਣ ਵੀ ਮੋਦੀ ਸਾਹਿਬ ਜਾ ਕੇ ਆਏ ਨੇ, ਜੀ ਸੈਵਨ ਚ ਗਏ ਨੇ, ਆਪਾਂ ਨੂੰ ਪਤਾ ਹੀ ਜੋ ਕੁਝ ਹੋਇਆ, ਟਰੰਪ ਨਾਲ ਜੋ ਕੁਝ ਹੋਇਆ। ਟਰੰਪ ਕਹਿੰਦਾ ਮੈਂ ਲੜਾਈ ਬੰਦ ਕਰਾਈ ਹੈ। ਇਹ ਸ਼ਰਮੋ ਸ਼ਰਮੀ ਕਹੀ ਜਾਂਦੇ ਨੇ ਵੀ ਉਹਨੇ ਨਹੀਂ ਕਰਾਈ, ਉਹਦੇ ਨਾਲ ਅੱਖ ਚੱਕ ਪਾ ਕੇ ਕਿਉਂ ਨਹੀਂ ਕਹਿੰਦੇ ਵੀ ਤੂੰ ਕਿਵੇਂ ਕਹੀ ਜਾਂਦਾ ਇਹ?
ਕੱਲ ਉਹਨੇ ਨਾਟੋ ਦੀ ਮੀਟਿੰਗ ਦੇ ਵਿੱਚ ਫੇਰ ਕਹਿਤਾ ਡਾਕਟਰ ਸਾਹਿਬ, ਕੱਲ ਉਹਨੇ ਨਾਟੋ ਦੀ ਮੀਟਿੰਗ ਦੇ ਵਿੱਚ ਫੇਰ ਕਹਿਤਾ ਵੀ ਮੈਂ ਬੰਦ ਕਰਾਈ ਹੈ।
ਟਰੰਪ ਸਾਹਿਬ, ਇਹੀ ਮੈਂ ਕਹਿੰਦਾ, ਹਾਂ ਹਾਂ, ਵੀ ਇਹ ਕਿਉਂ ਨਹੀਂ ਕਹਿੰਦਾ ਉਹਨੂੰ ਵੀ ਤੁਸੀਂ ਇਹ ਕਿਵੇਂ ਕਹੀ ਜਾਂਦੇ ਹੋ? ਇੱਥੇ ਤਾਂ ਜਿਹੜਾ ਮਰਜ਼ੀ ਕਹੇ ਜਾਵੇ ਨਹੀਂ ਜੀ ਨਹੀਂ ਜੀ ਨਹੀਂ ਜੀ, ਉਹ ਤਾਂ ਜਿਵੇਂ ਕਹਿੰਦੇ ਬਾਂਦਰ ਦੀ ਡੁੱਲੀ ਦਾਲ, ਕਹਿੰਦਾ ਜਾਂ ਤਾਂ ਡੋਲ੍ਹ ਕੇ ਖਾਂਦੇ ਨੇ। ਐ ਨਹੀਂ ਹੁੰਦਾ ਹੁੰਦਾ, ਆਪਾਂ ਸਮਝ ਕੇ ਚੱਲੀਏ, ਦੇਸ਼ ਜਿਹੜਾ ਹੈ ਉਹ ਵਿਅਕਤੀਆਂ ਤੋਂ ਉੱਪਰ ਨਹੀਂ ਹੁੰਦਾ। ਇੰਦਰਾ ਗਾਂਧੀ ਨੇ, ਬਲਕਿ ਮੈਂ ਕਹਾਂਗਾ ਕੋਈ ਵੀ ਜਿਹੜੀ ਸਰਕਾਰ ਆਈ ਹੈ ਜਾਤੀਆਂ ਕਰਦੀ ਹੈ। ਇੰਦਰਾ ਗਾਂਧੀ ਕਾਂਗਰਸ ਦੀ ਪ੍ਰਧਾਨ ਸੀਗੀ ਜਦ ਨੰਬੂਦਰੀਪਾਦ ਦੀ ਸਰਕਾਰ ਤੋੜੀ ਗਈ ਸੀ, ਔਰ ਜਮਾ ਧੱਕੇ ਨਾਲ ਤੋੜੀ ਸੀ। ਇਹ ਨਹੀਂ ਹੈ ਕਿ ਉਹ ਕਾਂਗਰਸ ਨੇ ਕੋਈ ਗਲਤੀਆਂ ਨਹੀਂ ਕਰੀਆਂ, ਪਰ ਉਹਨਾਂ ਗਲਤੀਆਂ ਤੇ ਤੈਨੂੰ ਇਤਰਾਜ਼ ਹੀ ਨਹੀਂ, ਕਿਉਂਕਿ ਇਹ ਵੀ ਤੋੜਨਾ ਚਾਹੁੰਦੇ ਨੇ। ਹੁਣ ਸਾਡੇ ਧਨਖੜ ਸਾਹਿਬ ਨੇ, ਉਹ ਤਾਂ ਉਪ ਰਾਸ਼ਟਰਪਤੀ ਨੇ, ਉਹਨਾਂ ਨੇ ਕਹਿਤਾ ਨੌ ਸਰਕਾਰਾਂ ਤੋੜੀਆਂ, ਬੜੀ ਹੱਤਿਆ ਹੋਈ ਸੀ।
ਜੀ।
ਉਹਨਾਂ ਨੂੰ ਪੁੱਛੋ ਜਿੱਦੇ ਜਨਤਾ ਸਰਕਾਰ ਆਈ ਸੀ, ਨੌ ਹੀ ਉਹਨਾਂ ਨੇ ਤੋੜੀਆਂ ਸੀ। ਜਨਤਾ ਸਰਕਾਰ ਨੇ, ਬਲਕਿ ਜਿਹੜੀ ਡੈਮੋਕ੍ਰੇਸੀ ਦੇ ਨਾਂ ਤੇ ਆਈ ਸੀ, ਆਉਣ ਸਾਰ ਨੌ ਸਰਕਾਰਾਂ ਤੋੜਤੀਆਂ।
ਬਿਲਕੁਲ ਠੀਕ।
ਵੀ ਜੀ ਇਹ ਤਾਂ ਉਹ ਜਦ ਵੀ ਫਿਰ ਜਨਤਾ ਸਰਕਾਰ ਹਾਰ ਗਈ, ਫਿਰ ਕਾਂਗਰਸ ਨੇ ਤੋੜਤੀਆਂ ਆ ਕੇ ਇੰਦਰਾ ਗਾਂਧੀ ਨੇ।
ਧਨਖੜ ਸਾਹਿਬ, ਕਿਉਂਕਿ ਨਵੀਂ ਪੀੜ੍ਹੀ ਨੂੰ ਤਾਂ ਪਤਾ ਕੁਛ ਨਹੀਂ, ਤੁਸੀਂ ਹਿਸਾਬ ਲਗਾਓ ਅਠੱਤਰ ਵਾਲਾ ਬੰਦਾ ਜਿਹੜਾ ਅਠੱਤਰ ਚ ਜੰਮਿਆ ਉਹ ਅੱਜ ਸੰਤਾਲੀ ਸਾਲ ਦਾ ਹੈ।
ਬਿਲਕੁਲ।
ਜਿਹੜਾ ਅਠੱਤਰ ਚ ਤਿੰਨ ਚਾਰ ਸਾਲ ਦਾ ਵੀ ਸੀ ਉਹਨੂੰ ਵੀ ਕੁਛ ਨਹੀਂ ਪਤਾ। ਪੰਜਾਹ ਸਾਲ ਦੀ ਉਮਰ ਤੱਕ ਵਾਲਿਆਂ ਨੂੰ ਤਾਂ ਇਹੀ ਨਹੀਂ ਪਤਾ ਵੀ ਉਦੋਂ ਹੋਇਆ ਕੀ ਸੀ।
ਬਿਲਕੁਲ ਸਰ।
ਜਿਹੜੇ ਬਹੱਤਰ ਦੀ ਗੱਲ ਦੇਖੀਏ ਉਹ ਹੋ ਗਏ ਪਚਵੰਜਾ ਸਾਲ ਦੇ, ਬਹੁਤੀ ਆਬਾਦੀ ਇੱਥੇ ਤੱਕ ਹੀ ਪੂਰੀ ਹੋ ਜਾਂਦੀ ਹੈ, ਫਿਰ ਤਾਂ ਕਿਸੇ ਨੂੰ ਪਤਾ ਹੀ ਨਹੀਂ ਕੁਛ। ਇਸ ਕਰਕੇ ਇਹ ਗੁੰਮਰਾਹ ਕਰਨ ਦਾ ਤਰੀਕਾ ਹੈ, ਤੁਸੀਂ ਜੋ ਮਰਜ਼ੀ ਕਹਿ ਦਿਓ। ਫਿਰ ਜਦ ਤੁਸੀਂ ਬਾਰ-ਬਾਰ ਉਸੇ ਗੱਲ ਨੂੰ ਸੌ ਗੋਬਲੀਅਨ ਜਿਹੜਾ ਕਹਿੰਦੇ ਨੇ ਨਾ ਫਾਲਸਹੁੱਡ, ਉਹ ਜਿਹੜਾ ਹੈਗਾ ਕਿ ਕਿਸੇ ਨੂੰ ਬੱਕਰੀ ਮਤਲਬ ਲੇਲੇ ਨੂੰ ਉਹ ਕੁੱਤਾ ਬਣਾ ਦਿੰਦੇ ਨੇ ਜਦ ਬਾਰ-ਬਾਰ ਕਹੀ ਜਾਂਦੇ ਨੇ। ਸੋ ਉਹ ਕਹਾਣੀ ਮੈਂ ਨਹੀਂ ਸੁਣਾਵਾਂਗਾ, ਹਾਲਤ ਇਹਨਾਂ ਦੀ ਉਹੀ ਹੈ।
ਬਿਲਕੁਲ ਠੀਕ।
ਸੋ ਇਸ ਕਰਕੇ ਅੱਜ ਐਮਰਜੈਂਸੀ ਨੂੰ ਜੋ ਮਰਜ਼ੀ ਕਹਿਣ, ਹਮੇਸ਼ਾ ਹੀ ਇਹ ਫਰਕ ਹੁੰਦਾ ਹੈ। ਜਿਹੜੀ ਕੌਮ ਦੇ ਬੰਦੇ ਸ਼ਹੀਦੀ, ਜਿਵੇਂ ਸਾਡੇ ਭਗਤ ਸਿੰਘ ਹੋਰੀ ਸਾਡੇ ਵਾਸਤੇ ਸ਼ਹੀਦ ਨੇ, ਉਹ ਗੱਲ ਵੱਖਰੀ ਹੈ, ਇਹਨਾਂ ਨੇ ਅਜੇ ਵੀ ਨਹੀਂ ਮੰਨਦੇ, ਅਜੇ ਵੀ ਉੱਥੇ ਬੁੱਤ ਤਾਂ ਲਾਏ ਜਾਂਦੇ ਨੇ ਵੀਰ ਸਾਵਰਕਰ ਦੇ, ਜਿਹੜਾ ਮਾਫੀਆਂ ਮੰਗ ਕੇ ਆਇਆ।
ਜੀ।
ਤੁਸੀਂ ਤਾਂ ਉੱਥੇ ਦੇਖ ਕੇ ਵੀ ਆਏ ਹੋ ਵੀ ਉਹ ਮੈਨੂੰ ਚੰਗਾ ਦਿਖਾਤਾ ਵੀ ਉਹ ਤਾਂ ਬੂਟ ਸ਼ੂਟ ਪਾ ਕੇ ਖੜੇ ਨੇ, ਜਿਹੜੇ ਅਸਲੀ ਦੇਸ਼ ਭਗਤ ਨੇ ਉਹ ਉਹਨਾਂ ਚ ਜਕੜੇ ਹੋਏ ਨੇ ਬੇੜੀਆਂ ਚ।
ਬਿਲਕੁਲ ਦੇਖਿਆ।
ਇਹ ਤੋਂ ਪਤਾ ਲੱਗਦਾ ਵੀ ਇਹ ਤਾਂ ਅੰਗਰੇਜ਼ ਹੈ ਤੇ ਦੂਜੇ ਸਾਰੇ ਦੇਸ਼ ਭਗਤ ਨੇ।
ਬਿਲਕੁਲ।
ਇਹ ਅੰਡੇਮਾਨ ਨਿਕੋਬਾਰ ਚ।
ਜੀ ਡਾਕਟਰ ਸਾਹਿਬ,
ਇਹ ਇਹ ਰੰਗ ਬਦਲ ਕੇ ਇੱਕ ਮਿੰਟ ਕਰ ਰਹੇ ਨੇ। ਇਹਦੇ ਨਾਲ ਦੇਸ਼ ਭਗਤੀ ਦਾ ਜਿਹੜਾ ਅਸੀਂ ਕੁਰਬਾਨੀਆਂ ਕਰੀਆਂ, ਮੈਂ ਸਿਰਫ ਜਿਹੜੀ ਗੱਲ ਕਹਿ ਰਿਹਾ ਸੀ, ਜਿਹੜੀ ਕੌਮ ਕੁਰਬਾਨੀਆਂ ਕਰਦੀ ਹੈ ਉਹਦੇ ਵਾਸਤੇ ਉਹ ਸ਼ਹੀਦ ਹੁੰਦੇ ਨੇ, ਜਿਹਦਾ ਰਾਜ ਪਲਟਾ ਹੁੰਦਾ ਉਹਦੇ ਵਾਸਤੇ ਉਹ ਗੱਦਾਰ ਹੁੰਦੇ ਨੇ। ਇਹ ਇੱਕ ਨਹੀਂ, ਇਹ ਹਮੇਸ਼ਾ ਇਤਿਹਾਸ 'ਚ ਰਿਹਾ।
ਜੀ।
ਅਸੀਂ ਕੁਰਬਾਨੀਆਂ ਕਰਕੇ ਆਜ਼ਾਦੀ ਲਈ ਸੀ, ਇੰਦਰਾ ਗਾਂਧੀ ਨੇ ਉਹ ਆਜ਼ਾਦੀ ਨੂੰ ਬਚਾਉਣ ਦੀ ਕੋਸ਼ਿਸ਼ ਕਰੀ ਹੈ, ਇਹਨਾਂ ਵਾਸਤੇ ਉਹ ਗੱਦਾਰੀ ਮੰਨੀ ਜਾਏਗੀ। ਤੇ ਜਿਹੜੇ ਆਜ਼ਾਦੀ ਦੇ ਪਰਵਾਨੇ ਨੇ, ਜਿਹੜੇ ਸੈਕੂਲਰਿਜ਼ਮ ਚਾਹੁੰਦੇ ਨੇ, ਜਿਹੜੇ ਇੱਥੇ ਬਰਾਬਰਤਾ ਦੀ ਗੱਲ ਕਰਨੀ ਚਾਹੁੰਦੇ ਨੇ, ਜਿੱਥੇ ਨਾਗਰਿਕ ਅਧਿਕਾਰਾਂ ਦੀ ਗੱਲ ਤੇ ਹਿਊਮਨ ਰਾਈਟ ਦੀ, ਮਨੁੱਖੀ ਅਧਿਕਾਰਾਂ ਦੀ ਗੱਲ ਕਰਨਾ ਚਾਹੁੰਦੇ ਨੇ, ਦੇਸ਼ ਦਾ ਵਿਕਾਸ ਚਾਹੁੰਦੇ ਨੇ, ਰੁਜ਼ਗਾਰ ਚਾਹੁੰਦੇ ਨੇ ਤੇ ਆਪਦੀ ਅਣਖ ਨਾਲ ਜੀਣਾ ਚਾਹੁੰਦੇ ਨੇ, ਉਹਨਾਂ ਵਾਸਤੇ ਇੰਦਰਾ ਗਾਂਧੀ ਇੰਨੀ ਮਾੜੀ ਨਹੀਂ ਸੀ।
ਜੀ।